ਅੱਜ ਹਲਕਾ ਫਿਲੌਰ ਦੇ ਨਗਰ ਕੌਂਸਲ ਵੱਲੋਂ ਕੀਤੀ ਗਈ ਵੱਡੀ ਕਾਰਵਾਈ, ਜਿਸ ਵਿੱਚ ਨਜਾਇਜ਼ ਰੇਹੜੀਆਂ ਲਗਾ ਕੇ ਟ੍ਰੈਫਿਕ ਦੀ ਵਿਵਸਥਾ ਵਿੱਚ ਵਿਘਨ ਪੈ ਰਿਹਾ ਸੀ, ਉਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸੈਂਟਰਿੰਗ ਇੰਸਪੈਕਟਰ ਨਰੇਸ਼ ਕੁਮਾਰ ਮੱਲ ਅਤੇ ਉਹਨਾਂ ਦੀ ਟੀਮ ਵੱਲੋਂ ਨਜਾਇਜ਼ ਰੇਹੜੀਆਂ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਗਈ ਤੇ ਉਹਨਾਂ ਤੇ ਲਗਾਏ ਹੋਏ ਕਬਜ਼ਿਆਂ ਨੂੰ ਹਟਾਇਆ ਗਿਆ। ਉਹਨਾਂ ਨੂੰ ਕਾਫੀ ਵਾਰ ਕਿਹਾ ਗਿਆ ਸੀ ਕਿ ਤੁਸੀਂ ਆਪਣੀਆਂ ਰੇਹੜੀਆਂ ਕਿਸੇ ਹੋਰ ਜਗ੍ਹਾ ਉੱਪਰ ਲਗਾ ਲਵੋ, ਪਰ ਉਹ ਇਸ ਗੱਲ ਦਾ ਗੌਰ ਨਾ ਕਰਦੇ ਹੋਏ ਆਪਣੀਆਂ ਰੇਹੜੀਆਂ ਉਸੇ ਜਗ੍ਹਾ ਤੇ ਲਗਾਉਂਦੇ ਰਹੇ। ਇਸ ਕਰਕੇ ਨਗਰ ਕੌਂਸਲ ਫਿਲੌਰ ਵੱਲੋਂ ਰੇਹੜੀਆਂ ਨੂੰ ਉੱਥੋਂ ਹਟਾਇਆ ਗਿਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਲਾਇਕ ਤਸਵੀਰਾਂ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਹੈਪੀ ਕਲੇਰ ਦੀ ਖਾਸ ਰਿਪੋਰਟ।
ਜਿਹੜਾ ਅੱਜ ਫਿਲੌਰ ਦੇ ਵਿੱਚ ਆਹ ਤੋੜ ਭੰਨ ਕੀਤੀ ਗਈ ਹੈਗੀ ਆ, ਇਹਨਾਂ ਨੂੰ ਪਹਿਲਾਂ ਤੁਸੀਂ ਕਿਹਾ ਸੀਗਾ ਚੱਕਣ ਵਾਸਤੇ?
ਸਰ ਜੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਗਰ ਕੌਂਸਲ ਵੱਲੋਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਟਰੀਟ ਵੈਂਡਰ ਜ਼ੋਨ ਬਣਾਏ ਗਏ ਆ। ਇਹਨਾਂ ਨੂੰ ਵੈਂਡਿੰਗ ਜ਼ੋਨ ਦੇ ਵਿੱਚ, ਇਹ ਮੂਵੇਬਲ ਏਰੀਆ ਆ, that is not for proper space area. ਇਹਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜਦੋਂ ਵੀ ਸਾਨੂੰ ਬਾਰ-ਬਾਰ ਕੰਪਲੇਂਟਾਂ ਆਉਂਦੀਆਂ ਆ, ਇੱਥੇ ਕਾਫੀ ਕਰਾਊਡ ਹੋਣ ਕਰਕੇ ਇਹਨਾਂ ਨੂੰ ਇੱਥੋਂ ਦੀ ਜ਼ੋਨ ਤੋਂ ਦੂਜੀ ਜਗ੍ਹਾ ਜ਼ੋਨ ਤੇ ਮੂਵ ਕਰਨ ਲਈ ਬਾਰ-ਬਾਰ ਇੰਟੀਮੇਟ ਵੀ ਕੀਤਾ ਗਿਆ। ਆਪ ਜੀ ਦੇ ਪ੍ਰੈਸ ਮੀਡੀਆ ਭਾਈਚਾਰੇ ਦੇ ਥਰੂ ਵੀ ਇਹਨਾਂ ਨੂੰ ਕਿਹਾ ਗਿਆ ਤੇ ਕਾਫੀ ਦਿਨਾਂ ਤੋਂ ਵਾਰਨਿੰਗ ਵੀ ਦਿੱਤੀ ਗਈ ਆ, ਤੇ ਫਿਰ ਵੀ ਇਹਨਾਂ ਦੇ ਇਸ ਇਹਨਾਂ ਦੇ ਰਵੱਈਏ ਵਿੱਚ ਕਾਫੀ ਫ- ਫਰਕ ਨਹੀਂ ਆਇਆ ਤੇ ਇਹਨਾਂ ਨੂੰ ਵਾਰ-ਵਾਰ ਇੰਟੀਮੇਸ਼ਨ ਦੇਣ ਤੋਂ ਬਾਅਦ ਅੱਜ ਸਾਨੂੰ ਇਹ ਕਾਰਵਾਈ ਕਰਨੀ ਪਈ।
ਸਰ, ਇਹ ਕਾਰਵਾਈ ਅੱਜ ਦੇ ਦਿਨ ਦੀ ਸੀ ਜਾਂ ਫਿਰ ਰੈਗੂਲਰ?
ਸਰ ਜੀ, ਰੈਗੂਲਰ ਮੇਰੀ ਕਾਰਵਾਈ ਚੱਲ ਰਹੀ ਹੈ। ਜੇ ਆਪ ਜੀ ਦੀ ਜਾਣਕਾਰੀ ਹੋਵੇ, ਸ਼ਤਰਾ ਫਲੋਰੀ ਚੌਂਕ ਵੀ ਅਸੀਂ ਕਾਫੀ ਦਿਨਾਂ ਤੋਂ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਸਪੇਸ ਏਰੀਏ ਆ ਜਿੱਥੇ ਅਸੀਂ ਇਹ ਕਾਰਵਾਈ ਕਰ ਰਹੇ ਹਾਂ। ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਦਾ ਨਗਰ ਕੀਰਤਨ ਦੇ ਆਗਮਨ ਪੁਰਬ ਤੇ ਵੀ ਅਸੀਂ ਮੁੱਖ ਰੱਖਦੇ ਹੋਏ ਸ਼ਹਿਰ ਦੀ ਅਨਕਰੋਚਮੈਂਟਾਂ ਨੂੰ ਅਸੀਂ ਕਲੀਅਰ ਕਰਵਾ ਰਹੇ ਹਾਂ, ਤਾਂ ਕਿ ਕਿਸੇ ਤਰ੍ਹਾਂ ਦੀ ਕਿਸੇ ਵੀ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਹ ਅਸੀਂ ਜਿਹੜੇ ਜ਼ੋਨ ਹੈ, ਇਹਨਾਂ ਨੂੰ ਇੱਕ ਵੈਂਡਿੰਗ ਜ਼ੋਨ ਤੇ ਏਰੀਆ ਦਿੱਤਾ ਗਿਆ ਹੈ। ਇਹਨਾਂ ਨੂੰ ਕਿਹਾ ਗਿਆ ਤੁਸੀਂ ਉੱਥੇ ਆਪਣੇ ਜ਼ੋਨ ਦੇ ਵਿੱਚ ਜਾ ਕੇ ਆਪਣੇ ਸਪੇਸ ਤੇ ਆਪਣਾ ਤੁਸੀਂ ਕਾਰੋਬਾਰ ਕਰ ਸਕਦੇ ਹੋ।